ਮੇਰਾ ਭਰਾ ਕੰਮ ਤੋਂ ਆਇਆ ਸੀਗਾ ਜੀ ਸ਼ਾਮ ਨੂੰ 6 ਵਜੇ, ਪਲੰਬਰ ਦਾ ਕੰਮ ਕਰਦਾ ਹੈ ਜੀ। ਉਹ ਘਰੋਂ ਖਾਣਾ ਖਾ ਕੇ ਨਿਕਲਿਆ ਸੀਗਾ, ਤੇ 2 ਮਿੰਟਾਂ ਬਾਅਦ ਤਾਂ ਜੀ ਉਹਨੂੰ ਮਾਰ ਦਿੱਤਾ ਹੈ ਜੀ।
ਕਾਰਨ ਕੀ ਸੀਗਾ? ਕੌਣ?
ਉਹ ਕਾਰਨ ਇਹ ਸੀਗਾ ਜੀ, ਇੱਕ ਤਾਂ ਹੈਗਾ ਜੀ ਸੰਤਰਾਮ ਦਾ ਮੁੰਡਾ ਜੀ, ਇੱਕ ਸੰਤਰਾਮ ਹੈ ਜੀ, ਤੇ ਇੱਕ ਗੋਸਾ ਹੈ ਜੀ, ਇੱਕ ਅਨੁਜ ਹੈ, ਇੱਕ ਭਈਆ ਪ੍ਰਿੰਸ ਹੈ, ਇੱਕ ਮੁਕੇਸ਼ ਦਾ ਮੁੰਡਾ ਹੈ ਜੀ। ਉਹਦਾ ਨਾਮ ਕੋਈ ਗੱਲ ਨਹੀਂ ਸੀਗੀ ਜੀ ਉਹਦੇ ਨਾਲ ਜੀ, ਉਹਨੂੰ ਬਿਨਾਂ ਗੱਲੋਂ ਮਾਰਿਆ ਜੀ ਉਹਨੂੰ ਜੀ, ਤਾਂ ਕਰਕੇ ਜੀ।
ਕਿਉਂ ਮਾਰਿਆ, ਕਿਉਂ, ਕਾਰਨ? ਕੀ ਮਾਰਿਆ ਕੀ ਹੈ?
ਉਹਦੇ ਸਿਰ 'ਚ ਹੱਥੀਆਂ ਕਿਰਪਾਨਾਂ ਮਾਰੀਆਂ ਜੀ, ਕਾਪੇ ਜੀ ਉਹਦੇ ਸਿਰ 'ਚ ਜੀ।
ਕਿੰਨੇ ਕੁ ਬੰਦੇ ਸੀਗੇ?
ਚਾਰ ਪੰਜ ਬੰਦਿਆਂ ਨੇ ਮਾਰਿਆ ਜੀ ਉਹਨੂੰ ਜੀ। ਬਿੱਲਾ ਵੀ ਹੈ ਜੀ, ਉਧਰ ਦਾ ਮੁੰਡਾ ਜੀ।
ਪੁਲਿਸ ਨੇ ਕੋਈ ਗ੍ਰਿਫਤਾਰ ਵੀ ਕੀਤੇ ਬੰਦੇ?
ਪੁਲਿਸ ਨੇ ਦੋ ਬੰਦੇ ਗ੍ਰਿਫਤਾਰ ਕੀਤੇ, ਇੱਕ ਲੇਡੀਜ਼ ਤੇ ਇੱਕ ਉਹ ਸੰਤਰਾਮ ਜੀ, ਦੋ ਜਣੇ ਗ੍ਰਿਫਤਾਰ ਕੀਤੇ ਜੀ।
ਸਰ, ਉਹ ਪਾਰਕ 'ਚ ਬੈਠੇ ਸੀਗੇ, ਉਹ ਮੁੰਡਾ ਮੇਰਾ ਭਤੀਜਾ ਜੀ, ਤੇ ਉਹਨੂੰ ਬੁਲਾ ਕੇ ਲੈ ਗਏ ਸੰਤਰਾਮ ਤੇ ਗੋਸਾ ਬੁਲਾ ਕੇ ਲੈ ਗਈ ਸੀ ਉਹਨੂੰ ਜੀ। ਉਹ ਗਲੀ 'ਚ ਚਾਰ ਪੰਜ ਮੁੰਡੇ ਮੁੰਡੇ ਨੂੰ ਬੁਲਾ ਰੱਖੇ ਸੀ ਉਹਨਾਂ ਨੇ।
ਫਿਰ ਕੀ ਹੋਇਆ?
ਫਿਰ ਰਾੜਾ ਤੇ ਗੰਡਾਸੇ ਨਾਲ ਮਾਰਿਆ ਜੀ ਉਹਨੂੰ, ਸੱਟੇ ਮਾਰੇ ਉਹਦੇ ਸੱਟਾਂ ਉਹਦੇ, ਉਧਰ ਹੀ ਡੈਡ ਹੋ ਗਿਆ ਸੀ ਜੀ ਉਹ।
ਕਾਰਨ ਕੀ ਸੀ, ਕਿਉਂ ਮਾਰਿਆ?
ਬਸ ਵੈਸੇ ਹੀ ਕੋਈ ਲੜਾਈ ਲੜੂਈ ਕੁਝ ਵੀ ਨਹੀਂ ਸੀ, ਪਤਾ ਨਹੀਂ ਕੀ ਗੱਲ ਸੀ ਇਹਨਾਂ ਦੀ, ਕੋਈ ਪਹਿਲਾਂ ਲੜਾਈ ਸੀਗੀ ਜੀ। ਸੀ ਤਾਂ ਕਿਸੇ ਹੋਰ ਨਾਲ ਲੜਾਈ, ਇਹ ਨਾਲ ਰਹਿੰਦਾ ਸੀ ਇਹ ਮੁੰਡਾ ਉਹਨਾਂ ਦੇ ਜਿਨ੍ਹਾਂ ਨਾਲ ਲੜਾਈ ਹੋਈ ਸੀ ਇਹਨਾਂ ਦੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੁੰਡੇ ਦੀ 18 ਕੁ ਸਾਲ ਦੀ ਉਮਰ ਸੀ।
ਕੀ ਕਿਸ ਚੀਜ਼ ਨਾਲ ਮਾਰਿਆ ਗਿਆ ਸੀਗਾ?
ਰਾੜਾਂ ਤੇ ਗੰਡਾਸੇ ਸੀਗੇ ਸਰ।
ਇਹ ਕੱਲ ਰਾਤ ਨੂੰ ਸਾਨੂੰ ਇੱਕ ਇਤਲਾਹ ਆਈ ਸੀਗੀ ਵੀ ਇੱਕ ਧੋਬੀਆਣੇ ਦੇ ਵਿੱਚ 20-22 ਸਾਲ ਦਾ ਮੁੰਡਾ ਸੀਗਾ, ਉਹਦੀ ਕਿਸੇ 5-7 ਬੰਦਿਆਂ ਨੇ ਉਹਨੂੰ ਘੇਰ ਕੇ ਤੇ ਉਹਦੇ ਸਿਰ ਦੇ ਵਿੱਚ ਸੱਟ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਹੈ। ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਉਹਨਾਂ ਦੇ ਬਿਆਨ ਲਿਖ ਕੇ ਕਾਰਵਾਈ ਅਮਲ ਦੇ ਵਿੱਚ ਲੈ ਆਂਦੀ ਤੇ ਕਤਲ ਦਾ ਪਰਚਾ ਅਸੀਂ 6 ਬਾਈ ਨੇਮ ਤੇ 7 ਤੋਂ 8 ਨਾਮਲੂਮ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ, ਜਿਨ੍ਹਾਂ 'ਚੋਂ ਅਸੀਂ ਆਲਰੇਡੀ ਦੋ ਬੰਦਿਆਂ ਨੂੰ ਅਰੈਸਟ ਕਰ ਚੁੱਕੇ ਹਾਂ ਤੇ ਜਿਨ੍ਹਾਂ ਦੀ ਆਪਣਾ ਰਿਮਾਂਡ ਲੈ ਕੇ ਉਹਨਾਂ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਜਿਹੜੇ ਨਾਮਲੂਮ ਨੇ ਉਹਨਾਂ ਨੂੰ ਵੀ ਟਰੇਸ ਕਰਕੇ ਸਾਰਿਆਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਵਾਂਗੇ।
ਵਜ੍ਹਾ ਰੰਜਿਸ਼ ਕੀ ਸੀ?
ਵਜ੍ਹਾ ਰੰਜਿਸ਼ ਵਾਲੇ ਕੁਝ ਕੁ ਟਾਈਮ ਪਹਿਲਾਂ ਬਸ ਇਹੀ ਜੋ 20-22 ਸਾਲ ਦੇ ਨੌਜਵਾਨ ਨੇ ਇਹ ਵੀ ਇਹ ਹਾਲੇ ਤੱਕ ਤਾਂ ਇਹੀ ਹੈ ਵੀ ਉਹਨਾਂ ਦੇ ਮਤਲਬ ਜਿਨ੍ਹਾਂ ਦੇ ਨਾਲ ਇਹਦੀ ਦੋਸਤੀ ਸੀਗੀ, ਉਹਨਾਂ ਨੇ ਕਿਸੇ ਹੋਰ ਮੁੰਡੇ ਨੂੰ ਉਹਦੀ ਕੁੱਟਮਾਰ ਕੀਤੀ ਸੀ ਤੇ ਇਸ ਕਰਕੇ ਉਹਨਾਂ ਨੇ ਫਿਰ ਇਹਨੂੰ ਰਾਤ ਕੁੱਟਮਾਰ ਕੀਤੀ ਹੈ।
ਹੁਣ ਪਰਿਵਾਰਕ ਮੈਂਬਰਾਂ ਵੱਲੋਂ ਬਾਹਰ ਆਏ ਸੀ ਧਰਨੇ, ਗੱਲਬਾਤ ਹੋਈ, ਕੀ ਗੱਲਬਾਤ ਹੋਈ?
ਨਹੀਂ, ਉਹਨਾਂ ਨੂੰ ਸਮਝਾ ਦਿੱਤਾ ਗਿਆ, ਚਲੋ ਭਾਵੁਕ ਹੋ ਗਏ ਸੀ, ਬਟ ਇਹ ਹੁਣ ਅਸੀਂ ਪੋਸਟਮਾਰਟਮ ਕਰਵਾਉਣ ਜਾ ਰਹੇ ਹਾਂ ਉਹਦਾ ਤੇ ਜਿਹੜੀ ਵੀ ਅੱਗੇ ਕਾਰਵਾਈ ਹੈਗੀ ਆ, ਅਸੀਂ ਸਭ ਤੋਂ ਸਾਡੀ ਪਹਿਲ ਇਹੀ ਹੋਊਗੀ ਵੀ ਜਿਹੜੇ ਦੋਸ਼ੀ ਰਹਿੰਦੇ ਨੇ ਅਰੈਸਟ ਕਰਨ ਵਾਲੇ, ਉਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰ ਜੀ?
ਹਥਿਆਰ ਕਿਸ ਤਰ੍ਹਾਂ ਦੇ ਸੀ ਉਹਨਾਂ ਕੋਲ? ਹਥਿਆਰ ਕਿਸ ਤਰ੍ਹਾਂ ਦੇ ਸੀ ਉਹਨਾਂ ਕੋਲ?
ਤੇਜ਼ਧਾਰ ਹਥਿਆਰ ਸੀਗੇ, ਸਿਰ ਦੇ ਵਿੱਚ ਸ਼ਾਰਪ ਵੈਪਨ ਨਾਲ ਸੱਟ ਲੱਗਣ ਕਾਰਨ ਡੈਥ ਹੋਈ।